ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਕੋਟਲਾ ਡੂਮ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਲਾਗੇ ਸ਼੍ਰੀ ਰਾਮ ਤੀਰਥ ਆ ਤੇ ਅੰਮ੍ਰਿਤਸਰ ਸ਼ਹਿਰ ਵੀ ਲਾਗੇ ਹੀ ਆ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ 3 ਗੱਭਣਾਂ ਗਾਵਾਂ ਤੁਹਾਨੂੰ ਦਿਖਾਉਣੀਆਂ ਵਾ। ਗੱਭਣਾਂ ਆਪਣੀਆਂ ਪਾਸ ਕਰਕੇ ਤੇ ਵੇਚ ਚਾਖ ਕੇ ਤਸੱਲੀ ਕਰਕੇ ਖੜੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਠੀਕ ਠਾਕ ਵੀਰ ਜੀ, ਵਧੀਆ ਵਧੀਆ, ਕਿਰਪਾ ਜੀ।
ਚਲੋ ਕਿਰਪਾ ਚਾਹੀਦੀ ਜੀ। ਤੇ ਨਾਮ ਦੱਸ ਦਿਓ ਕਰੀ ਆਪਣਾ।
ਨਾਮ ਮੇਰਾ ਸਾਹਿਬ ਸਿੰਘ ਜੀ ਤੇ ਪਿੰਡ ਕੋਟਲਾ ਡੂਮ, ਜ਼ਿਲ੍ਹਾ ਅੰਮ੍ਰਿਤਸਰ, ਲਾਗੇ ਸ਼੍ਰੀ ਰਾਮ ਤੀਰਥ।
ਠੀਕ ਹੈ ਜੀ।
ਹਾਂਜੀ।
ਤੇ ਫੋਨ ਨੰਬਰ ਬੋਲ ਦਿਓ।
ਫੋਨ ਨੰਬਰ ਹੈਗਾ 9781228722।
ਤੇ ਅੱਜ ਗਾਵਾਂ ਹੈਗੀਆਂ ਤਿੰਨ, ਤਿੰਨੇ ਗੱਭਣਾਂ ਨਾ?
ਹਾਂਜੀ, ਤਿੰਨੇ ਗੱਭਣਾਂ ਜੀ।
ਤੇ ਆ ਜਿਹੜੀ ਪਹਿਲੇ ਨੰਬਰ ਤੇ ਹੀ ਆ, ਤੇ ਇਹ ਕਿੰਨਵਾਂ ਸੂਆ ਸੂਣਾ ਇਹਨੇ?
ਇਹ ਵੀਰ ਜੀ ਘਰ ਵਾਲੇ ਕਹਿੰਦੇ ਵੀ ਪਹਿਲੇ ਸੂਏ ਨੇ 15 ਲੀਟਰ ਦੁੱਧ ਭਰਿਆ ਵਾ, ਦੂਜਾ ਸੂਆ ਸੂਣੀ ਜੇ, ਮੂੰਹੋਂ ਛੇ ਦੰਦ ਜੇ।
ਅੱਛਾ, ਦੂਸਰਾ। ਅੱਛਾ, ਮੂੰਹ ਛੇ ਦੰਦ ਆ।
ਹਾਂਜੀ ਹਾਂਜੀ।
ਤੇ ਐਰਕੀ ਕਿੰਨਾ ਕੁ ਭਰੀ ਜਾਊਗੀ?
ਮਤਲਬ ਕਿ ਪਿਛਲੇ 15 ਭਰਿਆ ਕਿ 17 18 ਲਾਗੇ ਨੂੰ ਪਹੁੰਚੂ। ਵੱਛੀ ਬੜੀ ਸਾਫ ਸੁਥਰੀ, ਬੜੀ ਵੱਛੀ। ਹਾਂ, ਨਿੱਗਰ ਹੈ, ਉਦਾਂ ਹੀ ਆ, ਠੰਡੀ ਸੀਲ ਆ।
ਠੀਕ ਹੈ, ਨਿੱਗਰ ਆ ਤਰ੍ਹਾਂ ਚਲੋ ਜਿੰਨੀ ਵੀ। ਠੀਕ ਹੈ, ਖੋਲੋ ਹਾਂ ਫਿਰ ਤੋਰੀਏ ਕਰੀ ਨੂੰ।
ਥਣ ਤੁਹਾਨੂੰ ਵੇਖੋ ਕਿੱਡਾ ਪਿਆਰਾ ਲੱਗਾ। ਕੋਲ ਪੁੱਤ,
ਨਾ ਦੇਖ ਸਕਦੇ ਬੋਦੀ ਵਾਲੀ ਵੈੜ, ਸੋਹਣੀ ਵੈੜ ਆ ਤਰ੍ਹਾਂ, ਜੰਮੀ ਪਲੀ ਚੰਗੀ ਆ। ਬਾਕੀ ਜੇ ਸਵੇਰੇ ਸਵੇਰ ਦਾ ਟਾਈਮ ਹੈ, ਜੇ ਰੱਜੀਆਂ ਰੁੱਜੀਆਂ ਨੇ, ਜੇ ਆਪਾਂ ਬਾਹਰ ਦੇਖ ਸਕਦੇ ਧੁੰਦ ਧੁੰਦ ਜੇ ਪੂਰੀ ਪਈ ਆ।
ਬਹੁਤ ਚੰਗੀ ਵੱਛੀ ਹੈ ਵੀਰ ਜੀ, ਜਿਹੜਾ ਭੈਣ ਭਰਾ ਲੈ ਜੂਗਾ।
ਇੱਕ ਮਿੰਟ ਰੋਕੋ ਵੀਰ ਜੀ, ਥਣ ਦਿਖਾ ਦਈਏ ਇਹਦੇ। ਆਹ ਦੇਖ ਸਕਦੇ ਜੀ ਥਣ ਇਹਦੇ ਲਾਗੇ ਤੋਂ। ਠੀਕ ਹੈ ਜੀ। ਆਹ ਦੇਖ ਸਕਦੇ ਜਿਸ ਤਰ੍ਹਾਂ ਮਰਜ਼ੀ ਥੱਲੇ ਬਹਿ ਜਾ, ਕੋਈ ਗੱਲ ਨਹੀਂ। ਚਲੋ ਲੈ ਜਾਓ ਵੀਰ ਜੀ। ਤੇ ਇਹਦਾ ਫਿਰ ਮੁੱਲ ਵੀਰ ਜੀ?
ਮੁੱਲ ਵੇਖ ਲਓ ਵੀਰ ਜੀ, ਜਿਹਦੀ ਵੱਛੀ ਆ, ਮੁੱਲ ਤੇ 65 70 ਵੀ ਕਰਾਉਂਦੀ ਹੈ, ਆਪਾਂ 60,000 ਦੀ ਦੇ ਦਾਂਗੇ ਵੀਰ ਜੀ।
ਹਾਂਜੀ। ਹਾਂਜੀ। 2-3 ਹਜ਼ਾਰ ਹੋਰ ਛੱਡ ਦਈਏ।
ਪਰ ਵੱਛੀ ਹੈ ਇੰਨੇ ਦੀ ਆ, ਜੇ ਸੂਈ ਸਾਈ ਹੁੰਦੀ ਤੇ 65 ਦੀ ਵੇਚਣ ਨੂੰ ਵੱਛੀ।
ਹਾਂਜੀ। ਹਾਂਜੀ।
ਹਾਂਜੀ, ਬਾਕੀ ਤੁਸੀਂ ਕੋਈ ਨਹੀਂ, ਜੋ ਮਾਨਤਾ ਕਰਾਉਣਾ ਕਰਾ ਲਓ, ਕੋਈ ਚੱਕਰ ਨਹੀਂ,
3000 ਛੱਡ ਦਿਓ, 57,000 ਦੀ ਦੇ ਦਿੰਦੇ ਆ।
ਦੇ ਦਾਂਗੇ ਵੀਰ ਜੀ, ਕੋਈ ਗੱਲ ਨਹੀਂ। ਭੈਣ ਭਰਾ ਫੋਨ ਲਾਵੇ, ਕੋਈ ਨਹੀਂ, ਉਹ 'ਚੋਂ ਹੀ ਛੋਟ ਛੱਪਾ ਕਰਾਂਗੇ।
ਕਰੋਗੇ ਮਾਣ ਤਾਨ ਮੌਕੇ ਤੇ, ਹਨਾ?
ਹਾਂਜੀ ਹਾਂਜੀ ਹਾਂਜੀ।
ਤੇ ਹੁਣ ਆ ਜਿਹੜੀ ਜੇ, ਇਹ ਕਿੰਨੇ ਕੁ ਦੁੱਧ ਵਾਲੀ ਜੇ?
ਇਹ ਵੀਰ ਜੀ ਮਤਲਬ ਕਿ 14 ਕੁ ਲੀਟਰ ਦੇਈ ਜਾਊਗੀ ਦੁੱਧ ਜੀ।
ਤੋਰੋ ਫਿਰ ਇਹਨੂੰ ਵੀ।
12 ਕੁ ਲੀਟਰ ਪਿਛਲੇ ਸੂਏ ਕੱਢਿਆ ਦੱਸਦੇ।
ਤੇ ਸੂਆ ਇਹਦਾ?
ਇਹਦਾ ਸੂਆ ਵੀਰ ਜੀ ਦੂਜਾ ਜੀ।
ਅੱਛਾ, ਇਹਦਾ ਵੀ ਦੂਜਾ ਹੀ ਆ।
ਹਾਂਜੀ, ਇਹ ਹਫਤਾ ਕੁ ਕੱਚੀ ਆ ਮਤਲਬ ਕਿ।
ਇਹ ਹਫਤੇ ਦੇ ਲਾਗੇ ਬੰਨੇ ਸਾਰੀਆਂ ਖੜਦੀਆਂ ਵਾ, ਕੋਈ 2 ਦਿਨ ਉੱਪਰ ਤੇ ਕੋਈ 2 ਦਿਨ ਘੱਟ।
ਹਾਂ, ਬਾਕੀ ਜਰਸੀ ਵੱਛੀ ਹੈ, ਬਹੁਤ ਚੰਗੀ ਹੈ। ਹਾਂਜੀ ਜੀ।
ਆਹ ਦੇਖ ਸਕਦੇ ਥਣ ਇਹਦੇ ਵੀ ਲਾਗੇ ਤੋਂ। ਠੀਕ ਹੈ ਜੀ।
ਇਹ ਸਵੇਰੇ ਸਵੇਰ ਦਾ ਟਾਈਮ ਨਾਲੇ।
ਇਹ ਵੈਸੇ ਮੌਸਮ ਠੰਡਾ, ਇਕੱਠੀਆਂ ਜਿਹੀਆਂ ਗਾਵਾਂ ਥੋੜ੍ਹੀਆਂ ਜਿਹੀਆਂ। ਹੁਣ ਇਹ ਹਜੇ ਅੰਦਰੋਂ ਖੋਲ ਕੇ ਤੇ ਬਾਹਰ ਬੰਨੀਆਂ ਵਾ। ਤੇ ਇਹਦਾ ਫਿਰ ਮੁੱਲ ਵੀਰ ਜੀ?
ਇਹਦਾ ਮੁੱਲ ਵੀਰ ਜੀ ਦੇ ਦਈਏ 40,000 ਦੀ।
40 ਦੀ?
ਹਾਂਜੀ।
ਇਹ ਦੇ ਦਈਏ 37,000 ਦੀ।
35,000 ਦੀ ਦੇ ਦਾਂਗੇ ਵੀਰ ਜੀ।
ਅੱਛਾ, 35 ਦੀ ਦੇ ਦੇ।
35, ਉਹ 'ਚੋਂ ਹੀ ਮਾਨਤਾਨ ਕਰਾਂਗੇ, ਭੈਣ ਭਰਾ ਫੋਨ ਲਾਵੇ, ਜੇ ਕੋਈ ਜੋੜਾ ਲਊਗਾ ਤਾਂ ਹੋਰ ਮਾਨਤਾਨ ਹੋ ਜਾਊਗਾ।
ਅੱਛਾ, ਠੀਕ ਹੈ ਜੀ।
ਹਾਂਜੀ ਜੀ।
ਤੇ ਆ ਜਿਹੜੀ ਹੁਣ ਇਹ ਵੀ ਤੋਰੋ ਫਿਰ, ਇਹਦੇ ਕੋਲ ਥਣ ਬੜਾ ਪਿਆਰਾ ਜੀ।
ਹਾਂਜੀ।
ਥਣ ਦੇ ਕਰੀਆ ਦੇਖ ਸਕਦੇ ਆਪਾਂ ਲਾਗੇ ਤੋਂ, ਚੰਗੇ ਗੈਪ ਤੇ ਇੱਕ ਚੰਗੇ ਸਾਈਜ਼ ਦਾ ਥਣ ਆ। ਇਹ ਕਿੰਨਾ ਕੁ ਵੀਰ ਜੀ ਦੁੱਧ ਕੱਢੀ ਜਾਊਗੀ?
ਇਹ ਵੀਰ ਜੀ ਦੁੱਧ ਇਹ ਵੀ 13-14 ਲੀਟਰ ਤੋਂ ਬਾਹਰ ਹੀ, 12 ਲੀਟਰ ਦੁੱਧ ਕੱਢਿਆ ਅੱਗੇ ਨੇ।
ਅੱਛਾ
ਤੀਜਾ ਸੂਆ ਸੂਣੀ ਜੇ, ਦੋ ਸੂਏ ਅੱਗੇ ਸੂਈ ਜੀ।
ਅੱਛਾ, ਇਹਦਾ ਤੀਸਰਾ ਸੂਆ ਹੈ।
ਹਾਂਜੀ ਹਾਂਜੀ।
ਲਿਆ ਫਿਰ।
ਥੋੜੀ ਕਿ ਨਾ ਕਿ ਸਾਂਭ ਥੋੜੀ ਘੱਟ ਕੀਤੀ, ਦੁੱਧ ਨੇ ਵੱਧ ਵੀ ਕੱਢ ਸਕਦੀ ਹੈ। ਥਣ ਥੁਣ ਵੇਖੋ ਕਿੰਨਾ ਪਿਆਰਾ, ਉਹਦਾ ਨਵੀਂ ਹੈ।
ਠੀਕ ਹੈ ਜੀ।
ਚਾਰੂ ਬਹੁਤ ਜ਼ਿਆਦੀ ਹੈ,
ਆ ਵੈਸੇ ਮੂੰਹ ਤੇ ਚੋਕਰ ਚੋਕਰ ਜਿਹਾ ਪਿਆ ਵਾ,
ਚਾਰੂ ਬੜੀ ਜ਼ਿਆਦੀ ਹੈ, ਜੋ ਮਰਜ਼ੀ ਪਾਈ ਜੋ ਛਕੀ ਛਕਾਈ ਜਾਂਦੀ ਹੈ।
ਬਾਕੀ ਚੰਗੀ ਭਰ ਜਾਣੀ ਇਹ ਵੀ ਥੱਲੇ। ਲੈ ਆਓ ਜੀ, ਲੈ ਜਾਓ।
ਥਣ ਬੜਾ ਪਿਆਰਾ ਲੱਗਾ ਇਹਨੂੰ ਵੀ।
ਤੇ ਇਹਦਾ ਫਿਰ ਮੁੱਲ?
ਇਹਦਾ ਮੁੱਲ ਵੀਰ ਜੀ 37,000 ਦੇ।
ਅੱਛਾ, 35 ਚੋਂ ਕਰੀਏ, ਇਹਦਾ ਮਾਨਤਾਨ ਕਿੰਨਾ ਕਰੋਗੇ?
ਹਾਂਜੀ। 35 ਚ ਕਰਾ ਲਓ ਜਿੰਨਾ ਤੁਸੀਂ ਕਰਾਉਣਾ, ਬਾਕੀ ਚੰਗੀ ਹੈ ਗਾਂ ਵੀ, ਥੋੜੀ ਕਿ ਨਾ ਮੈਂ ਆਪਣਾ ਸਾਂਭਣ ਵਾਲੀ ਹੈ ਦਿਹਾੜੀ ਕ, ਬਾਕੀ ਚਾਰੂ ਬੜੀ ਹੈ।
ਹਾਂਜੀ, ਸਾਂਭਣ ਵਾਲੀ ਆ ਚਲੋ ਮਤਲਬ। ਹਾਂਜੀ, ਦੇ ਦਈਏ 32,000 ਦੀ ਦੇ ਦਈਏ।
ਦੇ ਦਾਂਗੇ ਵੀਰ ਜੀ, ਦੇ ਦਾਂਗੇ।
ਠੀਕ ਹੈ ਜੀ।
ਭੈਣ ਭਰਾ ਫੋਨ ਲਾਵੇ, ਪਤਾ ਨਹੀਂ ਸੌਦਾ ਕਿੱਥੇ ਹੋ ਜਾਣਾ।
ਅੱਛਾ, ਕਰ ਦੋਗੇ ਖੁੱਲੇ ਮਾਨਤਾਨ ਹਨਾ?
ਹਾਂਜੀ, ਬਾਕੀ ਹਾਂਜੀ, ਮਤਲਬ ਕਿ ਸਹੀ ਆ, ਬਾਜ਼ਾਰ ਦੇ ਹਿਸਾਬ ਨਾਲ ਮੁੱਲ ਬਿਲਕੁਲ ਆਪਾਂ ਜਾਇਜ਼ ਕੀਤੇ ਆ, ਵੀ ਜ਼ਿਆਦਾ ਵਾਧੀ ਜ਼ਿਆਦੀ ਕਸਾਈ ਵਾਲੇ ਮੁੱਲ ਨਹੀਂ ਕਰਾਏ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਬਾਕੀ ਮਾਨਤਾਨ ਜ਼ਰੂਰ ਕਰਾਂਗੇ।
ਤੇ ਬਾਕੀ ਇੱਥੇ ਆਓ, ਆਪਣੀ ਤਸੱਲੀ ਕਰੋ, ਆਪਣੀ ਸਮਝਣਾ ਵੇਖ ਚਾਖ ਕੇ ਤੇ ਫੇਰ ਹੀ ਪਸ਼ੂ ਖਰੀਦੋ ਜੀ।